ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਕੀ ਹਾਲ ਚਾਲ ਹੈ ਜੀ? ਜਿੰਨੇ ਭਰਾ ਸਾਡੇ YouTube channel ਨਾਲ ਜੁੜੇ, ਸਭ ਦਾ ਤਹਿ ਦਿਲੋਂ ਸਵਾਗਤ ਹੈ ਜੀ। ਤੇ ਜਿਹੜੇ ਭਰਾ ਚੈਨਲ ਤੇ ਨਵੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਝੋਨੇ ਵਿੱਚ ਹਲਦੀ ਰੋਗ ਅਤੇ ਸ਼ੀਥ ਬਲਾਈਟ ਲਈ ਕਿਹੜਾ ਉਲੀਨਾਸ਼ਕ ਸਭ ਤੋਂ ਵਧੀਆ। ਕਈ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ ਕਿ ਸਾਡੇ ਖੇਤ ਵਿੱਚ ਝੋਨੇ ਨੂੰ ਗਟੋਲੀ ਰੋਗ, ਕਾਂਗਿਆਰੀ ਰੋਗ, ਹਲਦੀ ਰੋਗ ਜ਼ਿਆਦਾ ਪੈਂਦਾ, ਦਾਣੇ ਪੜਾਕੇ ਜੇ ਮਾਰ ਜਾਂਦੇ ਆ, ਵੀ ਦਾਣੇ ਕਾਲੇ ਹੋ ਜਾਂਦੇ ਆ, ਹਲਦੀ ਰੋਗ ਬਣ ਜਾਂਦਾ, ਦਾਣਿਆਂ ਥਾਂ ਤੇ ਦਾਣੇ ਫੁੱਲੇ ਜਾਂਦੇ ਆ, ਕਾਲੇ ਹੋ ਜਾਂਦੇ, ਪੀਲੇ ਹੋ ਜਾਂਦੇ ਆ, ਦਾਣੇ ਪੱਟਣ ਲੱਗ ਜਾਂਦੇ, ਗਟੋਲੀ ਜਿਹੀ ਬਣ ਜਾਂਦੀ ਆ। ਅਤੇ ਜਿੱਥੇ ਕਿ ਜ਼ਿਆਦਾ ਦੋਸਤੋ ਸਿੱਲ ਰਹਿੰਦੀ ਆ ਜਾਂ ਨਹਿਰੀ ਪਾਣੀ ਜ਼ਿਆਦਾ ਲੱਗਦਾ ਜਾਂ ਲਗਾਤਾਰ ਲੱਗਦਾ ਜਾਂ ਪਿਛਲੇ ਸਾਲ ਜਿੱਥੇ ਇਹ ਸਮੱਸਿਆ ਬਿਮਾਰੀ ਆਈ ਸੀ ਉੱਥੇ ਜ਼ਿਆਦਾ ਆਉਂਦੀ ਆ, ਜਾਂ ਦੋਸਤੋ ਜਿੱਥੇ ਯੂਰੀਆ ਦੀ ਮਾਤਰਾ ਜ਼ਿਆਦਾ ਦਿੱਤੀ ਜਾਂਦੀ ਆ, ਜ਼ਿਆਦਾ ਪਾਈ ਜਾਂਦੀ ਆ, ਜਾਂ ਜਿੱਥੇ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਲਗਾਤਾਰ ਪਾਣੀ ਖੜ੍ਹ ਰਿਹਾ, ਹਲਦੀ ਰੋਗ ਦੀ ਇਹ ਸਮੱਸਿਆ, ਸ਼ੀਥ ਬਲਾਈਟ ਦੀ ਸਮੱਸਿਆ ਇਹ ਉੱਥੇ ਆਉਂਦੀ ਆ। ਇਹਨਾਂ ਹਾਲਾਤਾਂ ਕਾਰਨ ਇਹ ਸਮੱਸਿਆ ਆ ਜਾਂਦੀ ਆ। ਖਾਸ ਤੌਰ 'ਤੇ ਆਪਣੀ ਜਦੋਂ ਫਸਲ ਗੋਭ ਅਵਸਥਾ ਵਿੱਚ ਹੁੰਦੀ ਨੇ, ਸਾਰੇ ਟਾਈਮ 'ਤੇ ਹੁੰਦੀ ਆ ਇਹ ਸਮੱਸਿਆ, ਉਦੋਂ ਆਉਂਦੀ ਆ ਸ਼ੀਥ ਬਲਾਈਟ। ਕਿਸਾਨ ਵੀਰਾਂ ਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਕਿਸਾਨ ਵੀਰਾਂ ਦਾ ਇਹ ਸਵਾਲ ਹੈ ਕਿ ਸ਼ੀਥ ਬਲਾਈਟ ਜਾਂ ਹਲਦੀ ਰੋਗ ਵਾਸਤੇ ਅਸੀਂ ਇੱਕ ਹੀ ਸਪਰੇਅ ਕਰ ਸਕਦੇ ਹਾਂ ਜਾਂ ਸਾਨੂੰ ਇਹ ਤੋਂ ਇਲਾਵਾ ਵੱਖ-ਵੱਖ ਕਰਨੀਆਂ ਪੈਣਗੀਆਂ? ਕੀ ਇੱਕ ਸਪਰੇਅ ਨਾਲ ਹੀ ਹੱਲ ਹੋ ਸਕਦਾ? ਹਾਂਜੀ ਦੋਸਤੋ, ਜੇਕਰ ਤੁਹਾਡੇ ਸ਼ੀਥ ਬਲਾਈਟ ਆਉਂਦੀ ਆ, ਬਲਾਸਟਿਕ ਰੋਗ ਆਉਂਦਾ, ਸ਼ੀਥ ਬਲਾਈਟ ਰੋਗ ਆਉਂਦਾ, ਤਾਂ ਇਹਦੇ ਵਾਸਤੇ ਤੁਸੀਂ ਸਿੰਜੈਂਟਾ ਕੰਪਨੀ ਐਜ਼ੋਕਸੀਸਟ੍ਰੋਬਿਨ ਤੇ ਡੈਫੂਕੋਨਾਜ਼ੋਲ ਕਰ ਸਕਦੇ ਹੋ, ਐਮੀਸਟਾਰ ਟੌਪ ਕਰ ਸਕਦੇ ਹੋ, ਜਾਂ ਫਿਰ ਬੈਰ ਦੀ ਨਟੀਵੋ 80 ਗ੍ਰਾਮ ਡੋਜ਼ ਆ ਉਹਦੀ, ਨਟੀਵੋ ਕਰ ਸਕਦੇ ਹੋ। ਅਤੇ ਜੇਕਰ ਤੁਹਾਡੇ ਖੇਤ ਵਿੱਚ ਹਲਦੀ ਰੋਗ ਦੀ ਸਮੱਸਿਆ ਹੁੰਦੀ ਹੈ, ਹਲਦੀ ਰੋਗ ਵਾਸਤੇ ਤੁਸੀਂ ਕੋਸਾਈਡ ਕਰ ਸਕਦੇ ਹੋ, ਅੱਧਾ ਕਿੱਲੋ ਕਿੱਲੇ ਦਾ, 500 ਗ੍ਰਾਮ ਕਿੱਲੇ ਦਾ ਕਰ ਸਕਦੇ ਹੋ। ਗਟੋਲੀ ਰੋਗ ਤੋਂ ਕੰਟਰੋਲ ਕਰੂਗਾ, ਜਿਹਦੇ ਵਿੱਚ ਕੀ ਸਾਲਟ ਹੁੰਦਾ, ਕਾਪਰ ਹਾਈਡਰੋਕਸਾਈਡ ਹੁੰਦਾ ਇਹਦੇ ਵਿੱਚ। ਜਾਂ ਤੁਸੀਂ ਫਿਰ ਗਲੈਲੀਓ ਬੇ ਕਰ ਸਕਦੇ ਹੋ, ਕੋਟੇਵਾ ਦੀ ਗਲੈਲੀਓ ਬੇ। ਇਹ ਤੁਸੀਂ ਗੋਹ ਅਵਸਥਾ ਵਾਲੇ ਜੋ ਪੈਪ ਭਰਦੀ ਉਦੋਂ ਕਰ ਸਕਦੇ ਹੋ, ਤਾਂ ਜੋ ਅੱਗੇ ਜਾ ਕੇ ਤੁਹਾਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ, ਸਮੱਸਿਆ ਨਾ ਆਵੇ ਅਤੇ ਗਟੋਲੀ ਰੋਗ ਵੀ ਕੰਟਰੋਲ ਹੋ ਜੇ। ਇਹ ਉਲੀਨਾਸ਼ਕ ਤੁਸੀਂ ਕਰ ਸਕਦੇ।